ਇਹਦੇ ਆਉਂਦਾ ਟਾਈਮ, ਹਾਂ ਹੁਣ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦਾ। ਇੱਕ ਦੋਸਤ ਮੈਨੂੰ ਕਹਿੰਦਾ ਮੈਂ ਤੁਰਿਆ ਜਾਂਦਾ 50,000 ਰੁਪਇਆ ਬਣਾ ਲਿਆ, ਬਣਾ ਲਾ, ਪੈਸੇ ਦੀ ਕੀ ਗੱਲ ਹੈ। ਮੈਂ ਉਹਨੂੰ ਆਖਿਆ ਯਾਰ ਮੈਂ ਅੰਦਰ ਕਮਰੇ 'ਚ ਪਿਆ ਪੈਸੇ ਬਣਾ ਦਿੰਦਾ, ਮੈਨੂੰ ਕੋਈ ਆਹ ਕੋਈ ਐਂ ਦਿਖਾ ਦੇ ਵੀ ਸੜਕ ਤੇ ਫਿਰਦਾ, ਸੁੱਤਾ ਹੀ ਰਹਿਣਾ ਸਾਰਾ ਦਿਨ। ਜਮਾ ਕਮਰੇ 'ਚੋਂ ਬਣਾਇਆ ਬਈ, ਜਮਾ ਕਢਾ ਕੇ ਲਿਆਇਆ ਆਹ ਬੈਂਕ ਤੇ ਜਾ ਕੇ, ਸੋਸ਼ਲ ਮੀਡੀਆ ਤੋਂ ਬਣਾਇਆ ਤੇ ਇਹ 8 ਦਿਨਾਂ ਦੀ ਕਮਾਈ ਆ ਮੇਰੀ। ਹੁਣ ਐਂ ਦੱਸੋ ਵੀ ਇਹ ਕਿਹੜੀ ਐਪ ਤੋਂ ਬਣਾਇਆ ਤੇ ਕਿਵੇਂ ਬਣਾਇਆ, ਹੁਣ ਇਹਨਾਂ ਜ਼ਰੂਰ ਤੁਸੀਂ ਦੱਸ ਦਿਓ। ਤੇ ਮੈਂ ਅੱਜ ਕਢਾ ਕੇ ਲਿਆਇਆ ਤੇ ਪਿਛਲੇ ਮਹੀਨੇ ਵੀ ਆਏ ਪੈਸੇ ਬਹੁਤ, ਲੱਖ ਦੇ ਨੇੜੇ ਸੀ ਪਿਛਲੇ ਮਹੀਨੇ ਤਾਂ, ਤੇ ਉਦੋਂ ਪਹਿਲਾਂ ਵੀ ਸੀਗੇ ਤੇ ਆ ਰਹੇ ਆ ਹਨਾ। ਤੇ ਹੁਣ ਉਹਨੂੰ ਅੱਜ ਮੈਂ ਆਪਦੇ ਦੋਸਤ ਨੂੰ ਵੀ ਕਹਿਣਾ, ਮਿੱਤਰਾ ਤੂੰ ਕਹਿੰਦਾ ਮੈਂ 50,000 ਤੁਰਿਆ ਜਾਂਦਾ ਬਣਾ ਦਿਆਂ, ਤੇ ਮੈਂ ਕਹਿੰਦਾ ਵੀ ਮੈਂ ਸੁੱਤਾ ਪਿਆ ਬਣਾ ਦਿੰਦਾ ਹਨਾ। ਤੇ ਮੈਨੂੰ ਪਿੰਡ ਦੇ ਵੈਸੇ ਆਂਦੇ ਸੀ, ਇਹਨੇ ਕਿਹੜਾ ਪੈਸਾ ਕਮਾਇਆ ਜ਼ਿੰਦਗੀ 'ਚ, ਤੇ ਆਹ ਵੇਖੋ ਐਂ ਹੁੰਦਾ ਜਦੋਂ ਪ੍ਰਮਾਤਮਾ ਦੇਵੇ ਨਾ, ਕਹਿੰਦੇ ਬਲੇ ਨਹੀਂ ਕਹਿੰਦੇ ਹੁੰਦੇ ਵੀ ਯਾਰ ਸੁੱਤੇ ਆਹ ਆਪਣੇ ਸੁੱਤੇ ਪਏ ਬੰਦਿਆਂ ਨੂੰ ਥੋੜੀ ਪੈਸੇ ਆ ਜਾਂਦੇ, ਵੀ ਕਿਹੜੀ ਕਿਸਮਤ ਹੁੰਦੀ ਆ। ਆਹ ਜਮਾ ਨਹੀਂ ਬਾਈ, ਸੋਸ਼ਲ ਮੀਡੀਆ ਤੇ ਮੱਥਾ ਜ਼ਰੂਰ ਮਾਰਿਆ, ਉਹ ਵੀ ਵੈਸੇ ਉਹ ਮਾਰਦਾ ਹੀ ਸੀ ਜਿੱਦੇ ਦੀ ਮੰਨ ਲਾ ਫੇਸਬੁੱਕ ਬਣੀ ਆ ਨਾ, ਤੇ ਉਹਦਾ ਕਰਕੇ ਬਣਿਆ ਪੈਸੇ। ਤੇ ਉਹ ਗੱਲ ਆ ਵੀ ਪ੍ਰਮਾਤਮਾ ਕਿਸਮਤ ਸੀ ਤੇ ਮੇਰੀ ਚ ਆ ਗਏ। ਹੁਣ ਇਹੀ ਮੈਂ ਗਾਂਹ ਬਸ ਕਿਸੇ ਕੁਛ ਲੋੜਵੰਦ ਨੂੰ ਦੇ ਦੂੰਗਾ ਤੇ ਕੁਛ ਬਸ ਕੱਪੜਾ ਲੀੜਾ ਲੈ ਲਾਂਗੇ ਨਾ। ਆਹ ਅੱਜ ਹੀ ਕਢਾ ਕੇ ਲਿਆਇਆ। ਧੰਨਵਾਦ ਦੋਸਤੋ। ਤੇ ਜਰੂਰ ਦੱਸਣਾ ਇੱਕ ਸੱਚ ਗੱਲ ਵੀ ਇਹ ਕਿਹੜੀ ਐਪ ਤੋਂ ਪੈਸਾ ਕਮਾਇਆ, ਕਿਵੇਂ ਕਮਾਇਆ। ਨਾਲੇ ਮੈਂ ਵੀਡੀਓ ਨਹੀਂ ਕੋਈ ਪਾਉਂਦਾ, ਨਾ YouTube ਤੇ ਪਾਵਾਂ ਨਾ ਹੋਰ ਤੇ। ਤਾਂ ਇਹ ਦੱਸੋ ਵੀ ਕਿਵੇਂ ਪੈਸਾ ਕਮਾਉਣਾ ਮੈਂ, ਜ਼ਰੂਰ ਦੱਸੋ। ਧੰਨਵਾਦ।